ਗੌੜੀ ਮਹੱਲਾ ਪੰਜਵਾ। ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੁ।
ਵਾਹਿਗੁਰੂ ਜੀ ਕਾ khalsa, waheguru ji ਕੀ ਫਤਿਹ।
khalsa.
ਸਿੰਘੋ, ਜਿਹੜੇ ਨਵੇਂ ਆਏ ਹੋ, ਪੋਥੀਆਂ ਦਾ ਸਤਿਕਾਰ ਰੱਖਿਆ ਕਰੋ। ਆ ਹਰੇ ਰੁਮਾਲ ਵਾਲੀ ਪੋਥੀ ਵਾਲਾ ਜਿਹੜਾ ਦੂਜੇ ਨੰਬਰ 'ਤੇ ਬੈਠਾ ਸਿਰਿਓਂ, ਇਹ ਕੱਛੇ ਮਾਰ ਕੇ ਲਿਆਇਆ ਪੋਥੀ, ਇਸ ਤਰ੍ਹਾਂ ਨਹੀਂ ਲਿਆਉਣਾ ਚਾਹੀਦਾ। ਹੱਦ ਤੇ ਅਦਬ ਨਾਲ ਪੋਥੀ ਲਿਆ ਕਰੋ।
ਗੌੜੀ ਮਹੱਲਾ ਪੰਜਵਾ। ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੁ।
ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਪਰਮ ਕਿਰਪਾਲਤਾ ਕਰਕੇ ਨਾਮ ਦੀ ਬਖਸ਼ੀਸ਼ ਸੰਸਾਰ ਨੂੰ ਬਖਸ਼ ਕੇ ਸਭਨਾਂ ਦਾ ਭਲਾ ਕਰਨਾ ਚਾਹੁੰਦੇ ਹਨ। ਇਸ ਕਰਕੇ ਸਭਨਾਂ ਵਾਸਤੇ ਸਾਂਝੀ ਬੇਨਤੀ ਸੱਚੇ ਪਾਤਸ਼ਾਹ ਦੇ ਅੱਗੇ ਇਸ ਤੁਕ ਵਿੱਚ ਉਚਾਰਨ ਕਰਦੇ ਹਨ।
ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੁ।
ਹੇ ਮੇਰੇ ਗੋਬਿੰਦ ਪਰਮੇਸ਼ਰ, ਪ੍ਰਿਥਵੀ ਦੀ ਰੱਖਿਆ ਕਰਨ ਵਾਲੇ, ਆਪਣਾ ਨਾਮ ਸਾਨੂੰ ਬਖਸ਼ੋ, ਜਿਸ ਨਾਮ ਕਰਕੇ ਸਾਡੇ ਤਾਈਂ ਆਪ ਦਾ ਮਿਲਾਪ ਹੋਵੇ, ਸਾਡੇ ਤਾਈਂ ਮਿਲੋ ਵੀ। ਹੇ ਗੋਬਿੰਦ, ਆਪਣਾ ਨਾਮ ਵੀ ਸਾਨੂੰ ਬਖਸ਼ ਦਿਓ, ਕਿਰਪਾ ਕਰੋ, ਜਿਸ ਕਰਕੇ ਆਪ ਦੇ ਨਾਲ ਅਸੀਂ ਮਿਲ ਸਕੀਏ।
ਨਾਮ ਬਿਨਾ ਧ੍ਰਿਗ ਧ੍ਰਿਗ ਅਸਨੇਹੁ।
ਨਾਮ ਤੋਂ ਬਿਨਾਂ ਜਿਹੜੇ ਲੋਕ ਕਹਿੰਦੇ ਸਾਡਾ ਬੜਾ ਪ੍ਰੇਮ ਹੈ ਪਰਮੇਸ਼ਰ ਨਾਲ, ਇਹ ਸੱਚੇ ਪਾਤਸ਼ਾਹ ਦਾ ਨਾਮ ਨਹੀਂ ਜਪਦੇ ਅਤੇ ਹੋਰਨਾਂ ਪਦਾਰਥਾਂ ਨਾਲ ਪ੍ਰੇਮ ਕਰਦੇ ਆ। ਧਿਰਗ ਹੈ ਉਹ ਪਦਾਰਥ ਜਿਨ੍ਹਾਂ ਦੇ ਨਾਲ ਪ੍ਰੇਮ ਲਾਇਆ ਹੈ, ਧਿਰਕਾਰ ਹੈ ਉਸ ਪੁਰਸ਼ ਜਿਨ੍ਹਾਂ ਨੂੰ ਉਹਨਾਂ ਪਦਾਰਥਾਂ ਨਾਲ ਪ੍ਰੇਮ ਲਾਇਆ ਹੈ। ਨਾਮ ਤੋਂ ਬਿਨਾਂ ਕਿਸੇ ਸੰਬੰਧੀਆਂ ਦਾ, ਪਦਾਰਥਾਂ ਦਾ, ਕੋਈ ਵਡਿਆਈ ਦਾ, ਜਿਸ ਜਿਸ ਪਾਸੇ ਪ੍ਰੇਮ ਹੈ ਉਹ ਧਿਰਕਾਰ ਯੋਗ ਹੈ। 100 ਵਾਰੀ ਫਿੱਟੇ ਮੂੰਹ ਕਹੀਏ ਤਾਂ ਇੱਕ ਲਾਹਨਤ ਹੁੰਦੀ ਹੈ, 100 ਲਾਹਨਤ ਦਾ ਇੱਕ ਧਿਰਗ ਬਣਦਾ ਹੈ। ਸੋ ਇਸ ਪ੍ਰਕਾਰ ਧਿਰਕਾਰ ਯੋਗ ਹੈ ਉਹਨਾਂ ਦਾ ਨਾਮ ਤੋਂ ਬਿਨਾਂ ਜਿਹੜਾ ਹੋਰ ਕਿਸੇ ਪਦਾਰਥਾਂ ਵਿੱਚ ਪ੍ਰੇਮ ਹੈ।
ਰਹਾਉ। ਨਾਮ ਬਿਨਾ ਜੋ ਪਹਿਰੈ ਖਾਏ,
ਸੱਚੇ ਪਾਤਸ਼ਾਹ ਦੇ ਅੰਮ੍ਰਿਤ ਨਾਮ ਤੋਂ ਬਿਨਾਂ ਜਿਹੜਾ ਕੋਈ ਪਹਿਰਨ ਵਿੱਚ ਪ੍ਰੇਮ ਕਰਦਾ ਹੈ ਜਾਂ ਚੰਗੇ ਪਦਾਰਥ ਖਾਣ ਵਿੱਚ ਕਰਦਾ ਹੈ, ਹਜ਼ੂਰ ਕਹਿੰਦੇ ਹਨ, ਨਾਮ ਤੋਂ ਬਿਨਾਂ ਜੋ ਪਹਿਰਦਾ ਹੈ, ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪੈ ਨੰਦਿਆਂ ਸਭ ਅੰਗ, ਨਾਨਕ ਧਿਰਗ ਤਿਨਾਂ ਦਾ ਜੀਵੈ ਜਿਨ ਸੱਚ ਨਾ ਲੱਗੋ ਰੰਗ। ਨਾਮ ਤੋਂ ਬਿਨਾਂ ਜੋ ਚੰਗੀਆਂ ਚੰਗੀਆਂ ਪੁਸ਼ਾਕਾਂ ਪਹਿਰਦਾ ਹੈ ਤੇ ਚੰਗੇ ਤੋਂ ਚੰਗੇ ਜੋ ਪਦਾਰਥ ਖਾਂਦਾ ਹੈ,
ਜਿਉ ਕੂਕਰ ਜੂਠਨ ਮਹਿ ਪਾਏ।
ਉਹ ਆਦਮੀ ਇਹੋ ਜਿਹਾ ਜਿਵੇਂ ਕੁੱਤੇ ਦੀ ਜੂਠੀ ਦੌਰੀ ਹੁੰਦੀ ਹੈ, ਉਹਦੇ ਵਿੱਚ ਜਿਹੜਾ ਕੋਈ ਚੀਜ਼ ਪਾ ਦਈਏ ਉਹ ਆਦਮੀਆਂ ਦੇ ਖਾਣ ਯੋਗ ਨਹੀਂ ਰਹਿ ਜਾਂਦੀ।
ਇਸੇ ਪ੍ਰਕਾਰ ਉਹਦੇ ਮੂੰਹ ਵਿੱਚ ਜਿਹੜੇ ਭੋਜਨ ਪਾਉਣੇ ਕੁੱਤੇ ਦੀ ਇਹ ਠੂਠੇ 'ਚ ਪਾਉਣ ਦੀ ਨਿਆਈ ਹਨਗੇ, ਉਹ ਨਿਸ਼ਫਲ ਹੈ ਅਤੇ ਉਹ ਸਫਲੇ ਨਹੀਂ ਹਨ ਪਦਾਰਥ ਉਹਦੇ ਖਾਧੇ ਹੋਏ ਤੇ ਵਸਤਰ ਪਹਿਰੇ ਹੋਏ। ਜਿਵੇਂ ਸਾਧ ਸੰਗਤ ਜੀ ਡਰਨਾ ਖੇਜ ਡਰਾਇਆ ਹੁੰਦਾ, ਇਸ ਪ੍ਰਕਾਰ ਦੇ ਉਹਦੇ ਵਸਤਰ ਸਮਝਣੇ ਚਾਹੀਦੇ ਹੈ। ਖਾਣਾ ਕੁੱਤਿਆਂ ਦੇ ਠੂਠੇ ਵਿੱਚ ਜੂਠ ਰਸੋਈ 'ਚ ਜਿਵੇਂ ਮੂੰਹ ਪਾ ਲਵੇ ਕੁੱਤਾ, ਉਹ ਜੂਠੀ ਹੋ ਜਾਂਦੀ ਹੈ। ਇਸ ਪ੍ਰਕਾਰ ਦਾ ਉਹਦਾ ਪਹਿਣਾ ਖਾਣਾ ਹੈ, ਸਭ ਪਵਿੱਤਰ ਕਰ ਦਿੰਦਾ ਹੈ।
ਨਾਮ ਬਿਨਾ ਜੇਤਾ ਵਿਵਹਾਰ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਜਿੰਨਾ ਇਹ ਵਿਹਾਰ ਕਰਦਾ ਹੈ, ਅਤਿਅੰਤ ਵਿਹਾਰਾਂ ਵਿੱਚ ਲੱਗਾ ਹੋਇਆ ਪਰਮੇਸ਼ਰ ਦੇ ਸਿਮਰਨ ਨੂੰ ਭੁਲਾ ਬੈਠਾ ਹੈ।
ਜਿਉ ਮਿਰਤਕ ਮਿਥਿਆ ਸੀਗਾਰ।
ਉਹ ਇਹਦਾ ਵਿਹਾਰ ਇਸ ਤਰ੍ਹਾਂ ਦਾ ਹੈ ਜਿਵੇਂ ਮਰੇ ਹੋਏ ਆਦਮੀ ਦੇ ਗਲ 'ਚ ਮਾਲਾ ਫੁੱਲਾਂ ਦੀ ਪਾ ਦਈਏ, ਮੱਥੇ 'ਚ ਤਿਲਕ ਲਾ ਦਈਏ ਅਤੇ ਸੋਹਣੇ ਬਸਤਰ ਪਹਿਨਾ ਦਈਏ। ਉਹ ਮਿੱਠੇ ਮ੍ਰਿਤਕ ਜਿਹੜਾ ਆਦਮੀ ਹੈ ਮਰਿਆ ਹੋਇਆ, ਉਹਦਾ ਸ਼ਿੰਗਾਰ ਕਰਨਾ ਮਿੱਥਿਆ ਹੋਇਆ ਹੀ ਝੂਠਾ ਹੀ ਹੁੰਦਾ ਹੈ, ਉਹ ਲਾਭਦਾਇਕ ਨਹੀਂ ਹੁੰਦਾ। ਜੇ ਮ੍ਰਿਤਕ ਕੋ ਚੰਦਨ ਚੜਾਵੇ, ਉਸਤੇ ਕਹੋ ਕਵਨ ਫਲ ਪਾਵੇ। ਜੇ ਮੁਰਦੇ ਨੂੰ ਚੰਨਣ ਚਾੜ ਦੂ, ਕੀ ਉਹਨੂੰ ਵਰਦਾਨ ਦੇ ਦੇਣਾ ਵੀ ਤਾਂ ਮੈਨੂੰ ਮੱਥਾ 'ਚ ਚੰਨਣ ਦਾ ਤਿਲਕ ਚਾੜਿਆ ਹੈ, ਤੈਨੂੰ ਮੈਂ ਇਹ ਵਰ ਦਿੰਦਾ ਜਾਂ ਮੈਂ ਤੈਨੂੰ ਪੈਸੇ ਦਿੰਦਾ, ਕੁਛ ਦੇਣਾ ਨਹੀਂ ਮੁਰਦੇ ਨੂੰ। ਜਿਵੇਂ ਇਵੇਂ ਮੁਰਦੇ ਦੇ ਜਿਹੜੇ ਸ਼ਿੰਗਾਰ ਧਾਰਨੇ ਆ ਵਿਅਰਥ ਹੀ ਹੁੰਦੇ ਆ। ਇਹੋ ਜਿਹਾ ਪੁਰਖ ਮੁਰਦਾ ਹੈ ਪਰਮੇਸ਼ਰ ਦੇ ਨਾਮ ਤੋਂ ਬਿਨਾਂ, ਉਹਦੀ ਜਿਹੜੀ ਸਜਾਵਟ ਹੈ ਸਭ ਮੁਰਦੇ ਦੇ ਅੰਗਾਂ ਦੇ ਉੱਤੇ ਸ਼ਿੰਗਾਰ ਪਹਿਨਾਉਣ ਦੀ ਨਿਆਈ ਐਵੇਂ ਹੋਈ ਹੈ।
ਨਾਮ ਵਿਸਾਰ ਕਰੇ ਰਸ ਭੋਗ।
ਸੱਚੇ ਪਾਤਸ਼ਾਹ ਦੇ ਅੰਮ੍ਰਿਤ ਨਾਮ ਨੂੰ ਵਿਸਾਰ ਕਰਕੇ ਜਿਹੜਾ ਅਨੇਕ ਪ੍ਰਕਾਰ ਦੇ ਪਾਰੇ ਦੇ ਰਸ ਦੇ ਚੰਗੇ ਚੰਗੇ ਰਸ ਬਣਾਈਆਂ ਚੀਜ਼ਾਂ, ਧਾਤੂਆਂ ਬਣਾਈਆਂ ਹੋਈਆਂ ਅਤੇ ਰਸ ਪ੍ਰੇਮ ਵਾਲੇ ਭੋਗ ਪਦਾਰਥਾਂ ਨੂੰ ਭੋਗਣਾ ਕਰੇ, ਰਸ ਵਾਲੀਆਂ ਚੀਜ਼ਾਂ ਜਿਸ ਪ੍ਰਕਾਰ 36 ਪ੍ਰਕਾਰ ਦੇ ਭੋਜਨਾਂ ਦੇ ਰਸ ਨੂੰ ਲਵੇ, ਅਨੇਕ ਪ੍ਰਕਾਰ ਦੇ ਭੋਗਾਂ ਨੂੰ ਭੋਗੇ।
ਸੁਖ ਸੁਪਨੈ ਨਹੀਂ ਤਨ ਮਹਿ ਰੋਗ।
ਉਸ ਪੁਰਸ਼ ਨੂੰ ਸੁਪਨੇ ਮਾਤਰ ਵੀ ਸੁਖ ਨਹੀਂ ਹੋ ਸਕਦਾ, ਬਲਕਿ ਸਰੀਰ ਉਹਦਾ ਰੋਗੀ ਹੋ ਜਾਂਦਾ, ਗਲ ਜਾਂਦਾ, ਗਲੀਚ ਹੋ ਜਾਂਦਾ ਔਗਣਾ ਕਰਕੇ। ਇਸ ਪ੍ਰਕਾਰ ਜਿਵੇਂ ਸਰੀਰ 'ਚ ਰੋਗੀ ਆਦਮੀ ਹੋਵੇ, ਉਹਨੂੰ ਸੁਪਨੇ 'ਚ ਵੀ ਸੁੱਖ ਨਹੀਂ ਹੁੰਦਾ, ਸੁਪਨੇ 'ਚ ਵੀ ਉਹ ਆਪਣੇ ਆਪ ਨੂੰ ਦੁਖੀ ਵੇਖਦਾ ਹੈ। ਇਸ ਪ੍ਰਕਾਰ ਜਗਤ ਰੂਪੀ ਸੁਪਨੇ ਵਿੱਚ ਉਹਦੇ ਤਨ ਸਰੀਰ ਦੇ ਅੰਦਰ ਵਿਕਾਰਾਂ ਦੇ ਰੋਗ ਚਿੰਬੜੇ ਰਹਿੰਦੇ ਹੈ। ਸੁਪਨੇ ਮਾਤਰ ਜਰਾ ਮਾਤਰ ਵੀ ਸੁੱਖ ਨਹੀਂ ਹੁੰਦਾ ਉਹਨਾਂ ਨੂੰ।
ਨਾਮ ਤਿਆਗ ਕਰੇ ਅਨ ਕਾਜ।
ਸੱਚੇ ਪਾਤਸ਼ਾਹ ਦੇ ਅੰਮ੍ਰਿਤ ਨਾਮ ਦਾ ਪਿਆਰ ਛੱਡ ਕੇ ਅਨ ਹੋਰ ਦੁਆਲੇ ਦੁਆਲੇ ਕਾਰਜਾਂ ਨੂੰ ਜੇ ਕਰੇਗਾ ਇਹ,
ਬਿਨਸ ਜਾਏ ਝੂਠੇ ਸਭ ਪਾਜ।
ਉਹ ਸਾਰੇ ਕਾਰਜ ਫਲ ਨਹੀਂ ਦੇਣਗੇ, ਨਾਸ ਹੋ ਜਾਣਗੇ। ਐਵੇਂ ਝੂਠੇ ਪਾਜ ਪਖੰਡੀ ਹੈ, ਜਿਨ੍ਹਾਂ ਦਾ ਪਾਜ ਗੋਲਾ ਹੋਇਆ ਫਿਰਦਾ, ਗੁਲਾਮ ਹੋਇਆ ਫਿਰਦਾ ਹੈ।
ਨਾਮ ਸੰਗ ਮਨ ਪ੍ਰੀਤ ਨਾ ਲਾਵੈ।
ਜਿੰਨਾ ਚਿਰ ਸੱਚੇ ਪਾਤਸ਼ਾਹ ਦੇ ਅੰਮ੍ਰਿਤ ਨਾਮ ਦੇ ਨਾਲ ਮਨ ਦੀ ਪ੍ਰੀਤੀ ਇਹ ਬੰਦਾ ਨਹੀਂ ਲਾਉਂਦਾ ਹੈ,
ਕੋਟ ਕਰਮ ਕਰ ਤੋ ਨਰਕ ਜਾਵੈ।
ਇੱਕ ਕਰਮ ਕੀ ਕਰੋੜਾਂ ਕਰਮ ਕਰਦਾ ਹੋਇਆ ਵੀ ਮੁਕਤ ਨਹੀਂ ਹੋ ਸਕੇਗਾ। ਫੇਰ ਵੀ ਉਹ ਕਰਮਾਂ ਦਾ ਫਲ ਭੋਗ ਕਰਕੇ ਜਦੋਂ ਪੁੰਨ ਨਾਸ ਹੋ ਗਏ, ਪਾਪ ਬਾਕੀ ਰਹਿ ਗਏ, ਨਰਕ ਜਾਣਾ ਪਵੇਗਾ। ਕਰੋੜਾਂ ਕਰਮਾਂ ਦੀ ਹੰਗਤਾ ਕਰਦਾ ਹੋਇਆ ਨਰਕ ਵਿੱਚ ਜਾਵੇਗਾ।
ਹਰ ਕਾ ਨਾਮ ਜਿਨ ਮਨ ਨਾ ਆਰਾਧਾ।
ਜਿਨ੍ਹਾਂ ਨੇ ਹਰੀ ਅਕਾਲ ਪੁਰਖ ਦੇ ਅੰਮ੍ਰਿਤ ਨਾਮ ਨੂੰ ਮਨ ਦੀ ਭਾਵਨਾ ਨਾਲ ਅਰਾਧਾ ਯਾਦ ਨਹੀਂ ਕੀਤਾ ਹੈ।
ਚੋਰ ਕੀ ਨਿਆਈ ਜਮਪੁਰ ਬਾਧਾ।
ਜਿਵੇਂ ਚੋਰ ਸਾਧ ਸੰਗਤ ਜੀ ਸਰਕਾਰੇ ਬੰਨੇ ਜਾਂਦੇ, ਕੈਦੀ ਹੋ ਜਾਂਦੇ ਹੈ, ਉਹ ਜਮਾਂ ਦੀ ਪੁਰੀ 'ਚ ਇਸ ਪ੍ਰਕਾਰ ਚੋਰ ਵਾਂਗੂ ਬੰਨਿਆ ਜਾਵੇਗਾ, ਕੈਦੀ ਹੋ ਜਾਏਗਾ।
ਲਾਖ ਆਡੰਬਰ ਬਹੁਤ ਵਿਸਥਾਰਾ।
ਲੱਖਾਂ ਪਦਾਰਥ ਇਹਦੇ ਕੋਲੇ ਹੋਣ, ਬਹੁਤ ਸਾਰੇ ਅਡੰਬਰ, ਬੜੇ ਬੜੇ ਤੰਬੂ ਬਣਾਏ ਹੋਣ, ਕਨਾਤਾਂ ਬਣਾਈਆਂ ਹੋਣ, ਅਡੰਬਰ ਬਣਾਵਟਾਂ ਬਹੁਤ ਸਾਰੀਆਂ ਬਣਾਈਆਂ ਹੋਣ ਸੁੰਦਰ, ਬੜਾ ਵਿਸਤਾਰ ਪੂਰਵਕ ਇਸ ਪ੍ਰਕਾਰ ਲੱਖਾਂ ਹੀ ਬਣਾਵਟਾਂ ਬਣਾਈਆਂ ਹੋਣ।
ਬਹੁਤ ਵਿਸਥਾਰਾ। ਨਾਮ ਬਿਨਾ ਝੂਠੇ ਪਾਸਾਰਾ।
ਇਹ ਜਿੰਨਾ ਸਾਰਾ ਪਸਾਰਾ ਕਰਦਾ ਹੈ ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਸਭ ਝੂਠੇ ਹਨ।
ਹਰ ਕਾ ਨਾਮ ਸੋਈ ਜਨ ਲੇ।
ਫਿਰ ਭਾਈ ਅਕਾਲ ਪੁਰਖ ਅੰਤਰਜਾਮੀ ਦਾ ਨਾਮ ਉਹ ਪੁਰਖ ਲੈ ਸਕਦਾ ਹੈ
ਕਰ ਕਿਰਪਾ ਨਾਨਕ ਜਿਸ ਦੇ।
ਜਿਨ੍ਹਾਂ ਦੇ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਪਰਮੇਸ਼ਰ ਅੰਤਰਜਾਮੀ ਕਿਰਪਾ ਕਰਕੇ ਗੁਰੂ ਦੀ ਸ਼ਰਨ ਦੇਵੇ ਤੇ ਸਤਿਗੁਰੂ ਸਾਹਿਬ ਦੇ ਪਾਸੋਂ ਉਹ ਨਾਮ ਲੈ ਸਕਦਾ ਹੈ। ਕਿਉਂ ਕਿਰਪਾ ਕਰਕੇ ਗੁਰੂ ਸਾਹਿਬ ਜੀ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹੈ, ਜਿਸ ਨੂੰ ਪਰਮੇਸ਼ਰ ਬਖਸ਼ਿਸ਼ ਕਰਦਾ ਹੈ, ਇਹ ਨਾਮ ਐਵੇਂ ਨਹੀਂ ਹੱਥ ਆਉਂਦਾ ਕਿਸੇ ਦੇ।
ਗੌੜੀ ਮਹੱਲਾ ਪੰਜਵਾ। ਆਦਿ ਮੱਧ ਜੋ ਅੰਤ ਨਿਵਾਹੈ।
ਜਿਹੜਾ ਸਾਰੇ ਜਗ ਦੇ ਆਦਿ ਵਿੱਚ ਸਾਡੀ ਸਿਰ ਤੋੜ ਜਦੋਂ ਜਨਮ ਧਾਰਿਆ ਹੈ, ਉਦੋਂ ਵੀ ਮਹਾਰਾਜ ਰੱਖਿਆ ਕੀਤੀ ਹੈ। ਮਾਧੇ ਬਾਲਕ ਜਵਾਨੀ ਤੇ ਬਿਰਧ ਅਵਸਥਾ 'ਚ ਵੀ, ਤੇ ਅੰਤ ਨੂੰ ਜੋ ਸਰੀਰ ਦਾ ਅੰਤ ਦਾ ਸਮਾਂ ਆਇਆ, ਉਦੋਂ ਵੀ ਜਿਹੜਾ ਸਿਮਰਨ ਕੀਤਾ ਹੋਇਆ ਉਹ ਸਿਰ ਤੋੜ ਨਿਭਾਵੇਗਾ, ਸਿਰ ਤੋੜ ਤੱਕ ਰੱਖਿਆ ਕਰੇਗਾ ਮਹਾਰਾਜ ਸਾਹਿਬ ਪਰਲੋਕ ਵਿੱਚ ਵੀ।
ਸੋ ਸਾਜਨ ਮੇਰਾ ਮਨ ਚਾਹੈ।
ਉਹ ਹੈ ਸੱਜਣ ਮਿੱਤਰ ਅਕਾਲ ਪੁਰਖ, ਸਾਡਾ ਮਨ ਉਸੇ ਨੂੰ ਚਾਹੁੰਦਾ ਰਹਿੰਦਾ ਹੈ ਹਰ ਵਕਤ।
ਹਰ ਕੀ ਪ੍ਰੀਤ ਸਦਾ ਸੰਗ ਚਾਲੈ।
ਜਿਹੜੀ ਭਾਈ ਪਰਮੇਸ਼ਰ ਦੇ ਨਾਲ ਪ੍ਰੀਤ ਲਾਉਣੀ ਹੈ, ਇਹ ਸਦਾ ਵਾਸਤੇ ਨਾਲ ਚੱਲਦੀ ਹੈ ਲੋਕ ਪਰਲੋਕ ਵਿੱਚ।
ਦਇਆਲ ਪੁਰਖ ਪੂਰਨ ਪ੍ਰਤਪਾਲੈ।
ਉਹ ਦਿਆਲੂ ਹੈ ਪਰਮੇਸ਼ਰ, ਸਾਰਿਆਂ ਥਾਂ 'ਚ ਪੂਰਨ ਹੈ, ਸਾਰਿਆਂ ਦੇ ਤਾਈਂ ਪਾਲਣਾ ਕਰਦਾ ਹੈ।
ਰਹਾਉ ਬਿਨਸਤ ਨਾਹੀ ਛੋੜ ਨਾ ਜਾਏ।
ਉਸ ਵਾਹਿਗੁਰੂ ਦਾ ਸਰੂਪ ਨਾਸ ਨਹੀਂ ਹੁੰਦਾ। ਜਿਵੇਂ ਆਪਣੇ ਸਰੀਰ ਖਤਮ ਹੋ ਜਾਂਦੇ ਹੈ, ਕਿੱਥੇ ਕਹਿੰਦੇ ਮਾਪਿਆ ਜਿੰਨੀ ਤੂੰ ਜਣੇ ਹੋਏ, ਤੈਂ ਪਾਸੋਂ ਲੱਦ ਗਏ ਤੂੰ ਅਜੇ ਨਾ ਪਤੀਣੀ ਹੋਏ। ਉਹ ਮੇਰਾ ਪਿਆਰਾ ਬਿਨਸ ਨਾਸ ਨਹੀਂ ਹੁੰਦਾ ਅਤੇ ਛੱਡ ਕੇ ਜਿਹੜਾ ਸ਼ਰਨ ਪੈ ਉਹਨੂੰ ਕਿਤੇ ਜਾਂਦਾ ਨਹੀਂ, ਹਰ ਵਕਤ ਅੰਗ ਸੰਗ ਰਹਿੰਦਾ ਹੈ। ਉਹਦੀ ਸਿਫਤ ਹੈ, ਗੁਣ ਹੈ ਉਸਦੇ।
ਜਹ ਪੇਖਾਂ ਤਹ ਰਹਿਆ ਸਮਾਏ।
ਅਤੇ ਉਹ ਵਿਆਪਕ ਹੈ ਪਰਮੇਸ਼ਰ, ਜਿੱਥੇ ਵੇਖੀ ਉੱਥੇ ਪਰਮੇਸ਼ਰ ਮਿਲ ਰਿਹਾ ਹੈ, ਸਮਾ ਰਿਹਾ ਹੈ।
ਸੁੰਦਰ ਸੁਘੜ ਚਤਰ ਜੀ ਦਾਤਾ।
ਫੇਰ ਵਾਹਿਗੁਰੂ ਸੁੰਦਰ ਸਰੂਪ ਹੈ, ਸੁੰਦਰ ਸਤਿ ਆਨੰਦ ਰੂਪ ਸੁੰਦਰ ਹੈ। ਉਹਦੇ ਜੈਸੀ ਸੁੰਦਰਤਾ ਚੇਤਨ ਤੋਂ ਬਿਨਾਂ ਸਭ ਮੁਰਦਿਆਂ ਦੀ ਕਾਹਦੀ ਸੁਹੱਪਣ ਹੈ। ਸੋ ਹੈ ਤਾਂ ਸਾਰਿਆਂ ਸੁੰਦਰ ਹੋਈ ਹੈ ਪਰਮੇਸ਼ਰ। ਬਲਿਹਾਰੀ ਕੁਦਰਤ ਵਸਿਆ ਤੇ ਅੰਤ ਨ ਜਾਈ ਲਖਿਆ। ਕੁਦਰਤ ਦੇ ਅੰਦਰ ਜਿਹੜੀ ਸੁੰਦਰਤਾ ਆਈ ਹੈ, ਇਹ ਸਭ ਉਸੇ ਚੇਤਨ ਦੀ ਹੈ। ਸੁੰਦਰ ਸੁਘੜ ਸ੍ਰੇਸ਼ਟ ਘਾੜਤਾਂ ਨੂੰ ਘੜਨ ਵਾਲਾ ਹੈ।
ਚਤਰ ਜੀ ਦਾਤਾ।
ਅਤੇ ਚਤਰ ਸਾਰਿਆਂ ਦੇ ਵਿਹਾਰ ਚਲਾਉਣ ਨੂੰ, ਸਾਰਿਆਂ ਜੀਆਂ ਦਾ ਦਾਤਾ ਹੈ ਆਪ ਇੱਕੋ ਹੀ।
ਭਾਈ ਪੂਤ ਪਿਤਾ ਪ੍ਰਭ ਮਾਤਾ।
ਉਸੇ ਵਾਹਿਗੁਰੂ ਨੇ ਸਾਨੂੰ ਭਰਾ ਦਿੱਤੇ ਹੈ, ਪੁੱਤਰ ਦਿੱਤੇ ਹੈ, ਪਿਓ ਤੇ ਮਾਂ ਆਦਿਕ ਸਭ ਵਾਹਿਗੁਰੂ ਹੀ ਹੈ ਸਾਡੇ। ਭਰਾ ਦਾ ਰੂਪ ਮਹਾਦੇਵ ਜੀ ਆਦਿਕ, ਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ, ਪਿਤਾ ਗੁਰੂ ਰਾਮਦਾਸ ਸਾਹਿਬ ਜੀ, ਮਾਤਾ ਬੀਬੀ ਭਾਨੀ ਜੀ, ਸਾਡੇ ਪ੍ਰਭੂ ਹੈ ਗੁਰੂ ਅਰਜਨ ਦੇਵ ਸਾਹਿਬ ਜੀ। ਕਹਿੰਦੇ ਨੇ ਵਾਹਿਗੁਰੂ ਨੇ ਇਹ ਸਾਰੇ ਸਰੂਪ ਧਾਰ ਕੇ ਆਪ ਪ੍ਰਤਿਪਾਲਾ ਕੀਤੀ ਹੈ। ਇਸੇ ਪ੍ਰਕਾਰ ਭਾਈ ਸਰਵਣ ਮੰਨਣ ਨਿਧਿਆਸਨ ਜਿਹੜੇ ਗੁਣ ਇਹ ਭਰਾ ਹਨਗੇ, ਤੇ ਬ੍ਰਹਮ ਗਿਆਨ ਰੂਪੀ ਪੁੱਤਰ ਹੈ, ਸੰਤੋਖ ਰੂਪੀ ਪਿਤਾ ਹੈ ਅਤੇ ਖਿਮਾ ਰੂਪੀ ਮਾਤਾ ਹੈ। ਸਭ ਕੁਝ ਪ੍ਰਭੂ ਹੀ ਹੈ ਸਾਡੇ ਇਸ ਪ੍ਰਕਾਰ ਪਰਮੇਸ਼ਰ।
ਜੀਵਨ ਪ੍ਰਾਨ ਆਧਾਰ ਮੇਰੀ ਰਾਸ।
ਮੇਰੇ ਜ਼ਿੰਦਗੀ ਦਾ ਅਤੇ ਪ੍ਰਾਣਾਂ ਦਾ ਆਸਰਾ ਰੂਪ ਸਾਡੀ ਰਾਸ ਪੂੰਜੀ ਸਰਵ ਹੋਈ ਹੈ ਇੱਕ।
ਪ੍ਰੀਤ ਲਾਈ ਕਰ ਹਿਰਦੈ ਨਿਵਾਸ।
ਸੱਚੇ ਪਾਤਸ਼ਾਹ ਦੇ ਨਾਲ ਪ੍ਰੀਤ ਲਾਈ ਹੈ, ਮਹਾਰਾਜ ਨੇ ਸਾਡੇ ਹਿਰਦੇ 'ਚ ਨਿਵਾਸ ਕਰਨਾ ਕੀਤਾ ਹੈ।
ਮਾਇਆ ਸਿਲਕ ਕਾਟੀ ਗੋਪਾਲ।
ਇਹ ਜਿਹੜੀ ਮਾਇਆ ਦੀ ਸਿਲਕ ਫਾਹੀ ਪਈ ਹੋਈ ਸੀ, ਇਹ ਪ੍ਰਿਥਵੀ ਦੇ ਪਾਲਕ ਅਕਾਲ ਪੁਰਖ ਨੇ ਕੱਟ ਦਿੱਤੀ ਹੈ ਹਿਰਦੇ ਵਿੱਚੋਂ।
ਕਰ ਆਪਣਾ ਲੀਨੋ ਨਦਰ ਨਿਹਾਲ।
ਸੱਚੇ ਪਾਤਸ਼ਾਹ ਨੇ ਆਪਣੀ ਕਿਰਪਾ ਦ੍ਰਿਸ਼ਟੀ ਕਰਕੇ ਦੇਖ ਕੇ ਆਪ ਦਾ ਬਣਾ ਕੇ ਕਿਰਪਾ ਦ੍ਰਿਸ਼ਟੀ ਕਰਕੇ ਨਿਹਾਲ ਦੁੱਖਾਂ ਤੋਂ ਰਹਿਤ ਕਰ ਦਿੱਤਾ ਹੈ।
ਸਿਮਰ ਸਿਮਰ ਕਾਟੇ ਸਭ ਰੋਗ।
ਸੱਚੇ ਪਾਤਸ਼ਾਹ ਦੇ ਸਿਮਰਨ ਨੂੰ ਸਿਮਰ ਕੇ ਸਾਰੇ ਹੰਕਾਰ ਆਦਿਕ ਅਗਿਆਨ ਆਦਿਕ ਰੋਗ ਮਾਰਨ ਕੱਟ ਦਿੱਤੇ।
ਚਰਨ ਧਿਆਨ ਸਰਬ ਸੁਖ ਭੋਗ।
ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਧਿਆਨ ਲੱਗਾ ਰਹਿੰਦਾ ਹੈ, ਸਾਰੇ ਰਸ ਮਹਾਰਾਜ ਦੇ ਸੁਖ ਕਿਰਪਾ ਕਰਕੇ ਭੋਗਦੇ ਹਾਂ।
ਪੂਰਨ ਪੁਰਖ ਨਵ ਤਨ ਨਿਤ ਬਾਲਾ।
ਉਹ ਪੂਰਨ ਸਾਰੇ ਵਿਆਪਕ ਹੈ, ਪੁਰਖ ਪੁਰਸ਼ਾਰਥ ਦੇਣ ਵਾਲਾ ਹੈ, ਉਹ ਆਦਿਕ ਨਰਕਾਂ ਤੋਂ ਰੱਖਿਆ ਕਰਨ ਵਾਲਾ ਹੈ ਅਤੇ ਆਕਾਸ਼ ਦੀ ਨਿਆਈ ਪੂਰਨ ਹੈ। ਨਵਤਨ ਨਵੀਨ ਸਰੂਪ ਹੈ, ਸਹਿ ਮੇਰਾ ਨਿਤ ਨਵਾਂ ਤੇ ਨਿਤਾ ਪ੍ਰਤੀ ਬਾਲਾ ਵੱਡਾ ਹੈ, ਬਲੀ ਹੈ, ਸਦਾ ਖੋਭ ਤੋਂ ਰਹਿਤ ਹੈ।
ਹਰ ਅੰਤਰ ਬਾਹਰ ਸੰਗ ਰਖਵਾਲਾ।
ਹਰੀ ਅੰਦਰ ਵੀ ਹੈ, ਬਾਹਰ ਵੀ ਹੈ। ਜਿਵੇਂ ਬਾਲਕੇ ਦੀ ਚੇਸ਼ਟਾ ਹੁੰਦੀ ਹੈ, ਚੇਸ਼ਟ ਬਾਲਕ ਲੀਲ ਅਨੂਪ, ਇਸ ਪ੍ਰਕਾਰ ਦਾ ਬਲੀ ਹੈ ਪਰਮੇਸ਼ਰ ਹੈ।
ਹਰ ਅੰਤਰ ਬਾਹਰ ਸੰਗ ਰਖਵਾਲਾ।
ਹਰੀ ਅੰਦਰ ਵੀ ਹਿਰਦੇ ਦੇ ਹੈ ਤੇ ਬਾਹਰ ਸੰਸਾਰ ਵਿੱਚ ਵੀ ਹੈ, ਸਦਾ ਸਦਾ ਰੱਖਿਆ ਕਰਨ ਵਾਲਾ ਹੈ ਆਪ।
ਕਹੋ ਨਾਨਕ ਹਰ ਹਰ ਪਦ ਚੀਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਨ, ਹਰ ਹਰ ਪਰਮੇਸ਼ਰ ਦੇ ਨਾਮ ਨੂੰ ਜਪ ਕੇ ਜਿਨ੍ਹਾਂ ਨੂੰ ਹਰੀ ਦੀ ਪਦਵੀ ਕੈਵਲ ਮੋਖ ਨੂੰ ਚੀਨ ਜਾਣਿਆ ਹੈ।
ਸਰਬਸ ਨਾਮ ਭਗਤ ਕਉ ਦੀਨ।
ਜਿਸ ਭਗਤ ਨੂੰ ਨਾਮ ਮਹਾਰਾਜ ਦੇ ਦਿੱਤਾ, ਉਹਨੂੰ ਸਰਬੰਸ ਦੇ ਦਿੱਤਾ ਸੱਚੇ ਪਾਤਸ਼ਾਹ ਨੇ, ਲੁਕੋ ਕੇ ਨਹੀਂ ਕੁਛ ਰੱਖਿਆ, ਨਾਮ ਭਗਤ ਨੂੰ ਦਿੱਤਾ ਸਰਬੰਸ। ਜਿਸ ਭਗਤ ਨੇ ਮਨ ਤਨ ਧਨ ਆਪਣਾ ਵਾਰਿਆ, ਸਰਬੰਸ ਦਾਨ ਕੀਤਾ, ਉਹਨੂੰ ਨਾਮ ਸੱਚੇ ਪਾਤਸ਼ਾਹ ਨੇ ਦਿੱਤਾ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਜਿਨ੍ਹਾਂ ਨੂੰ ਨਾਮ ਦੇ ਦਿੱਤਾ ਉਹਨਾਂ ਤੋਂ ਲੁਕੋ ਕੇ ਨਹੀਂ ਵਾਹਿਗੁਰੂ ਨੂੰ ਕੁਛ ਰੱਖਿਆ, ਸਭ ਕੁਝ ਸਰਬੰਸੀ ਦਾਨ ਕਰਤਾ ਹੈ।
ਰਾਗ ਗੌੜੀ ਮਾਝ ਮਹੱਲਾ ਪੰਜਵਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਖੋਜਤ ਫਿਰੇ ਅਸੰਖ।
ਮਹਾਰਾਜ ਸਾਹਿਬ ਮਾਝ ਰਾਗ ਗੌੜੀ ਦੇ ਨਾਲ ਮੇਲ ਕਰਕੇ ਗੌੜੀ ਦੀਆਂ ਮਾਝਾਂ ਉਚਾਰਨ ਕਰਦੇ ਹੋਏ, ਜਿਵੇਂ ਪਹਿਲਾਂ ਚੌਥੇ ਪਾਤਸ਼ਾਹ ਦੇ ਸ਼ਬਦਾਂ 'ਚ ਮਾਝਾਂ ਆਈਆਂ ਸਨ, ਐਵੇਂ ਪੰਜਵੇਂ ਪਾਤਸ਼ਾਹ ਉਚਾਰਨ ਕਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਖੋਜਤ ਫਿਰੇ ਅਸੰਖ,
ਮਹਾਰਾਜ ਉਸ ਪਰਮੇਸ਼ਰ ਦੀ ਖੋਜ ਕਿਸੇ ਨੇ ਕਰੀ ਹੋਊ? ਮਹਾਰਾਜ ਕਹਿੰਦੇ ਖੋਜਦੇ ਫਿਰਦੇ ਅਸੰਖ ਅਣਗਿਣਤੀ ਹੈ ਭਾਈ।
ਅੰਤ ਨਾ ਪਾਰੀਆ।
ਉਸ ਵਾਹਿਗੁਰੂ ਦਾ ਅੰਤ ਪਾਰਾਵਾਰ ਨਹੀਂ ਕਿਸੇ ਨੇ ਪਾਉਣਾ ਕੀਤਾ ਹੈ।
ਸੇਈ ਹੋਏ ਭਗਤ
ਫਿਰ ਭਗਤ ਉਹ ਹੋਏ ਹਨ ਮਹਾਰਾਜ ਦੇ,
ਜਿਨ੍ਹਾਂ ਕਿਰਪਾਰੀਆ।
ਜਿਨ੍ਹਾਂ ਦੇ ਉੱਤੇ ਕਿਰਪਾਲਤਾ ਕੀਤੀ ਹੈ ਮਹਾਰਾਜ ਕਿਰਪਾਲੂ ਜੀ ਨੇ।
ਹਉ ਵਾਰੀਆ ਹਰ ਵਾਰੀਆ।
ਅਸੀਂ ਉਹਨਾਂ ਤੋਂ ਵਾਰਨੇ ਜਾਂਦੇ ਹਾਂ, ਹਰ ਵਕਤ ਵਾਰਨੇ ਜਾਂਦੇ, ਕੁਰਬਾਨ ਜਾਂਦੇ ਹਾਂ। ਹਉ ਵਾਰੀ ਆ, ਜਿਨ੍ਹਾਂ ਨੇ ਹਉਮੈ ਵਾਰਤੀ ਹੈ ਸੱਚੇ ਪਾਤਸ਼ਾਹ ਦੇ ਚਰਨਾਂ 'ਚ, ਸੰਗਤਾ ਛੱਡ ਦਿੱਤੀ ਹੈ। ਹਰ ਵਾਰੀ ਆ, ਹਰ ਹਰੀ ਹਰੀ ਦੇ ਪਿਆਰੇ ਉਹਨਾਂ ਤੋਂ ਵਾਰਨੇ ਜਾਂਦੇ ਹੈ। ਹਰੀ ਉਹਨਾਂ ਤੋਂ ਵਾਰੀਆ ਬਲਿਹਾਰ ਜਾਈਏ, ਜਿਨ੍ਹਾਂ ਨੇ ਹਉਮੈ ਵਾਰਤੀ ਹੈ। ਅਸੀਂ ਵਾਰਨੇ ਜਾਂਦੇ ਹਰੀ, ਆਪ ਤੋਂ ਵਾਰ-ਵਾਰ ਵਾਰਨੇ ਜਾਂਦੇ ਹੈ, ਜਿਨ੍ਹਾਂ ਹਰੇਕ ਚੀਜ਼ ਦੀ ਹੰਗਤਾ ਵਾਰ ਦਿੱਤੀ ਹੈ, ਵਾਰ-ਵਾਰ ਉਹਨਾਂ ਤੋਂ ਵਾਰਨੇ ਜਾਂਦੇ ਹਾਂ।
ਰਹਾਉ ਸੁਣ ਸੁਣ ਪੰਥ ਡਰਾਉ,
ਜਗਿਆਸੂਆਂ ਦੀ ਅਵਸਥਾ ਦੱਸਦੇ ਹੈ ਕਿ ਸੁਣ ਕੇ ਸਤ ਸ਼ਾਸਤਰਾਂ ਦੁਆਰਾ, ਸੁਣ ਕੇ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਪਰਲੋਕ ਦਾ ਪੰਥ ਡਰ ਆਉਂਦਾ ਹੈ।
ਬਹੁਤ ਭੈ ਹਾਰੀਆ।
ਬੜਾ ਭੈਦਾਇਕ ਪੰਥ ਹੈ ਜਮ ਮਾਰਗ।
ਮੈਂ ਤੱਕੀ ਓਟ ਸੰਤਾ,
ਹੇ ਮਹਾਰਾਜ, ਮੈਂ ਤੇਰੇ ਸੰਤਾਂ ਦੀ ਓਟ ਤੱਕਣਾ ਕੀਤੀ ਹੈ।
ਲੇਹੋ ਉਵਾਰੀਆ।
ਹੇ ਸੰਤ ਜੀ ਨੇ ਜਿਵੇਂ ਤੁਹਾਨੂੰ ਮਹਾਰਾਜ ਨੇ ਬਚਾਇਆ ਹੈ, ਸਾਨੂੰ ਵੀ ਬਚਾ ਲਓ ਕਿਰਪਾ ਕਰਕੇ।
ਮੋਹਨ ਲਾਲ ਅਨੂਪ,
ਉਹ ਮੋਹਨ ਸਾਰਿਆਂ ਦੇ ਚਿੱਤ ਨੂੰ ਮੋਹਿਤ ਕਰਨ ਵਾਲਾ ਹੈ ਅਤੇ ਲਾਲ ਪਿਆਰਾ ਹੈ, ਉਪਮਾ ਤੋਂ ਰਹਿਤ ਹੈ।
ਸਰਬ ਸਾਧਾਰੀਆ।
ਸਾਰਿਆਂ ਨੂੰ ਸਹਿਤ ਆਸਰੇ ਦੇ ਰੱਖਣ ਵਾਲਾ, ਸੁਧਾਰ ਕਰਨ ਵਾਲਾ ਹੈ।
ਗੁਰ ਨਿਵ ਨਿਵ ਲਾਗੋ ਪਾਏ,
ਹੇ ਸਤਿਗੁਰੂ, ਆਪਦੇ ਝੁਕ ਝੁਕ ਕੇ ਚਰਨਾਂ, ਸੱਜੇ ਖੱਬੇ ਚਰਨਾਂ ਤੇ ਤਨ ਦਾ ਤਾਣ ਛੱਡ ਕੇ, ਮਨ ਦਾ ਮਾਣ ਛੱਡ ਕੇ ਚਰਨੀ ਲੱਗੀਏ।
ਦੇਹੋ ਦਿਖਾਰੀਆ।
ਕਿਰਪਾ ਕਰਕੇ ਵਾਹਿਗੁਰੂ ਦਾ ਸਰੂਪ ਪ੍ਰਗਟ ਕਰਕੇ ਵਿਖਾ ਦਿਓ।
ਮੈਂ ਕੀਏ ਮਿੱਤਰ ਅਨੇਕ,
ਮੈਂ ਮਹਾਰਾਜ ਦੇਵੀ ਦੇਵਤਿਆਂ ਨੂੰ ਕੋਹਨੇ ਦੀ ਕੁਵੰਨੇ ਦੀ ਬਥੇਰੇ ਮਿੱਤਰ ਬਣਾ ਕੇ ਵੇਖੇ ਹਨ, ਪਰ ਕਿਸੇ ਨੂੰ ਪਰਮੇਸ਼ਰ ਦੀ ਪ੍ਰਾਪਤੀ ਨਾ ਕਰਾਈ।
ਇਕਸ ਬਲਿਹਾਰੀਆ।
ਇੱਕ ਸਤਿਗੁਰੂ ਸਾਹਿਬ ਤੋਂ ਬਲਿਹਾਰ ਜਾਣੇ ਜਿਨ੍ਹਾਂ ਦੀ ਕਿਰਪਾ ਕਰਕੇ ਪ੍ਰਾਪਤ ਹੋਇਆ ਹੈ।
ਸਭ ਗੁਣ ਤਿਸੀ ਨਾਹਿ,
ਹੇ ਮਹਾਰਾਜ, ਸਾਰੇ ਗੁਣ ਕਿਸੇ 'ਚ ਨਹੀਂ ਹਨਗੇ, ਕਿਸੇ 'ਚ ਇੱਕ ਗੁਣ ਹੈ, ਕਿਸੇ 'ਚ ਦੋ ਹੈ, ਕਿਸੇ 'ਚ ਤਿੰਨ ਹੈ, ਕਿਸੇ 'ਚ ਚਾਰ ਹੈ।
ਹਰ ਪੂਰ ਭੰਡਾਰੀਆ।
ਹੇ ਹਰੀ, ਤੂੰ ਹੀ ਸਾਰਿਆਂ ਗੁਣਾਂ ਕਰਕੇ ਭਰਪੂਰ ਹੈ। ਤੇਰਾ ਭੰਡਾਰਾ ਸੰਤਾਂ ਦਾ ਜਿਹੜਾ ਹਿਰਦਾ ਸਤਿਗੁਰਾਂ ਦਾ ਸਰੂਪ, ਉਹ ਪੂਰਨ ਭੰਡਾਰਾ ਲਵਾ ਲਵ ਭਰਿਆ ਸਤਿਗੁਰਾਂ ਦਾ ਹਿਰਦਾ। ਸਾਰੇ ਗੁਣ ਆਪ ਦੇ ਵਿੱਚ ਹਨ, ਆਪ ਸਤਿਗੁਰਾਂ ਦੇ ਵਿੱਚ ਹਨ।
ਚਹੁ ਦਿਸ ਜਪੀਐ ਨਾਉ,
ਚਾਰ ਚੁਫੇਰੇ ਮਹਾਰਾਜ ਚੌਹਾਂ ਦਿਸ਼ਾ 'ਚ ਆਪਦਾ ਨਾਮ ਜਪਿਆ ਜਾਂਦਾ ਹੈ
ਸੂਖ ਸਵਾਰੀਆ।
ਅਤੇ ਜਿਨ੍ਹਾਂ ਜਿਨ੍ਹਾਂ ਨੂੰ ਜਪਣਾ ਕੀਤਾ ਉਹਨਾਂ ਦੀ ਬਿਰਤੀ ਸੁਖ ਸਰੂਪ ਵਿੱਚ ਸਵਾਰ ਦਿੱਤੀ ਆਪ ਨੇ।
ਮੈਂ ਆਹੀ ਓੜ ਤੁਹਾਰ,
ਆਹੀ ਨਾਮ ਚਾਹਣ ਦਾ ਹੈ, ਮੈਂ ਚਾਹੀਐ ਓਟ ਹੈ ਸੱਚੇ ਪਾਤਸ਼ਾਹ ਤੇਰੀ।
ਨਾਨਕ ਬਲਿਹਾਰੀਆ।
ਆਪ ਤੋਂ ਸਤਿਗੁਰੂ ਸਾਹਿਬ ਜੀ ਕਹਿੰਦੇ ਬਲਿਹਾਰ ਜਾਈਏ ਅਕਾਲ ਪੁਰਖ।
ਗੁਰ ਕਾਢਿਓ ਭੁਜਾ ਪਸਾਰ,
ਕਿਉਂ ਗੁਰੂ ਸਾਹਿਬ ਨੇ ਆਪਣੀ ਕਿਰਪਾ ਰੂਪੀ ਭੁਜਾ ਨੂੰ ਪਸਾਰ ਕੇ, ਕਿਰਪਾ ਬੇਅੰਤ ਕਰਕੇ ਪਸਾਰ ਕਰਕੇ ਸਾਨੂੰ ਕੱਢ ਲਿਆ ਹੈ।
ਮੋਹ ਕੂਪਾਰੀਆ।
ਇਹ ਮੋਹ ਰੂਪੀ ਖੂਹ ਵਿੱਚ, ਸੰਸਾਰ ਦੇ ਮੋਹ ਵਿੱਚ, ਸਰੀਰ ਦੇ ਮੋਹ ਰੂਪੀ ਖੂਹ 'ਚ ਡਿੱਗੇ ਪਏ ਸੀ, ਕਿਰਪਾ ਕਰਕੇ ਕੱਢ ਲਿਆ ਹੈ।
ਮੈਂ ਜੀਤਿਓ ਜਨਮ ਅਪਾਰ,
ਅਸੀਂ ਇਸ ਪ੍ਰਕਾਰ ਪਾਰਾਵਾਰ ਤੋਂ ਰਹਿਤ ਜਿਹੜਾ ਜਨਮ ਸੀ ਇਸ ਨੂੰ ਜਿੱਤ ਲਿਆ ਹੈ ਅਪਾਰ ਦੀ ਪ੍ਰਾਪਤੀ ਕਰਕੇ।
ਬਹੁਰ ਨਾ ਹਾਰੀਆ।
ਮੁੜ ਕੇ ਫੇਰ ਕਦੇ ਹਾਰ ਨਹੀਂ ਹੋਊਗਾ। ਮੈਂ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰਮਲ ਵਿੱਚ ਦੁਮਾਲੜਾ, ਸਭ ਹੋਈ ਛਿੰਝ ਇਕੱਠੀਆ, ਦਈ ਬੈਠਾ ਵੇਖੈ ਆਪ ਜੀਓ। ਇਸ ਪ੍ਰਕਾਰ ਸੱਚੇ ਪਾਤਸ਼ਾਹ ਦੀ ਨਿਹਤੇ ਪੰਜ ਜਵਾਨ ਵਾਂਗੂ ਥਾਪੀ ਦਿੱਤੀ ਕੰਡ ਜੀਓ। ਇਹਨਾਂ ਪੰਜਾਂ ਵਿਕਾਰਾਂ ਨੂੰ ਜਦੋਂ ਨਿਰੜ ਲਿਆ, ਜਿੱਤ ਲਿਆ, ਗੁਰੂ ਸਾਹਿਬ ਨੇ ਸਾਡੀ ਬੁੱਧ ਰੂਪੀ ਥਾਪੀ ਦੇ ਉੱਤੇ ਕਿਰਪਾ ਰੂਪੀ ਥਾਪੀ ਦੇਣਾ ਕੀਤੀ ਕੰਡ ਦੇ ਉੱਤੇ, ਐਸੀ ਕਿਰਪਾ ਕੀਤੀ।
ਮੈਂ ਜੀਤਿਓ ਜਨਮ ਅਪਾਰ,
ਇਸ ਪ੍ਰਕਾਰ ਪਾਰਾਵਾਰ ਤੋਂ ਰਹਿਤ ਪਰਮੇਸ਼ਰ ਨੂੰ ਪਾ ਕੇ ਅਸੀਂ ਜਨਮ ਜਿੱਤ ਲਿਆ ਹੈ।
ਬਹੁਰ ਨਾ ਹਾਰੀਆ।
ਮੁੜ ਕੇ ਫਿਰ ਹਾਰਾਂਗੇ ਨਹੀਂ ਸੰਸਾਰ ਵਿੱਚ।
ਮੈਂ ਪਾਇਓ ਸਰਬ ਨਿਧਾਨ,
ਅਸੀਂ ਸਾਰਿਆਂ ਖਜ਼ਾਨਿਆਂ ਦਾ ਮਾਲਕ ਪਰਮੇਸ਼ਰ ਪਾ ਲਿਆ ਹੈ।
ਅਕਥ ਕਥਾਰੀਆ।
ਜਿਸ ਪਰਮੇਸ਼ਰ ਦੀ ਕਹਿਣ ਤੋਂ ਰਹਿਤ ਕਥਾ ਹੈ, ਜਿਨ ਜਾਤਾ ਸੋ ਤਿਸ ਹੀ ਜਿਹਾ, ਜਿਹੜਾ ਜਾਣ ਲੈਂਦਾ ਉਹਦਾ ਰੂਪ ਹੀ ਹੋ ਜਾਂਦਾ ਹੈ।
ਹਰ ਦਰਗਹਿ ਸੋਭਾਵੰਤ,
ਉਹ ਹਰੀ ਦਰਗਾਹ 'ਚ ਗੁਰਮੁਖ ਸੋਭਾ ਵਾਲੇ ਹਨ।
ਬਾਹ ਲੁਡਾਰੀਆ।
ਉਹਨਾਂ ਨੇ ਆਪਣੀ ਬਾਂਹ ਭੁਜਾ ਨੂੰ ਮਸਤੀ ਦੇ ਨਾਲ ਜਿਹੜਾ ਬੇਪਰਵਾਹੀ ਨਾਲ ਬਾਂਹ ਫੈਲਾ ਕੇ ਚਲਾਉਣਾ ਹੈ, ਇਹਦਾ ਨਾਮ ਬਾਂਹ ਲੁਡਾਉਣਾ ਹੈ। ਬਿਰਤੀ ਰੂਪੀ ਭੁਜਾ ਨੂੰ ਬਾਂਹ ਨੂੰ ਲੁਡਾਰੀਆ ਫੈਲਾ ਕੇ ਪਰਮੇਸ਼ਰ ਵੱਲ ਨੂੰ ਜਿਹੜਾ ਚਲਾਉਣਾ ਕੀਤਾ ਹੈ, ਇਹ ਭੁਜਾ ਬੇਫਿਕਰੀ ਨਾਲ ਹਿਲਾ ਕੇ ਚੱਲਦੇ ਹਾਂ।
ਜਨ ਨਾਨਕ ਲੱਧਾ ਰਤਨ,
ਸਤਿਗੁਰੂ ਸਾਹਿਬ ਜੀ ਕਹਿੰਦੇ ਰਤਨ ਰੂਪ ਬ੍ਰਹਮ ਲੱਭ ਲਿਆ ਹੈ।
ਅਮੂਲ ਅਪਾਰੀਆ।
ਅਮੋਲਕ ਕਿਤੋਂ ਮੁੱਲ ਨਹੀਂ ਮਿਲਦਾ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਗੁਰ ਸੇਵਾ ਭਉ ਜਲ ਤਰੀਐ,
ਅਸੀਂ ਹੁਣ ਇਹ ਨਿਰਣਾ ਕਰਕੇ ਦੱਸਿਆ, ਸਤਿਗੁਰਾਂ ਦੀ ਸੇਵਾ ਕਰਕੇ ਸੰਸਾਰ ਸਮੁੰਦਰੋਂ ਤਰ ਜਾਈਦਾ ਹੈ।
ਕਹੋ ਪੁਕਾਰੀਆ।
ਇਹ ਕਹਿੰਦੇ ਆ ਪੁਕਾਰ ਕੇ ਬੁਲੰਦ ਆਵਾਜ਼ ਦੇ ਨਾਲ, ਕਹਿ ਉਪਕਾਰੀਆ ਪਾਠ ਵੀ ਕਰਦੇ, ਇਹ ਨਹੀਂ ਕਰਨਾ ਪੱਪੇ ਨੂੰ ਔਂਕੜ ਹੈ। ਜਿੱਥੇ ਉਪਕਾਰ ਸ਼ਬਦ ਹੁੰਦਾ ਉੱਥੇ ਪੱਪਾ ਮੁਕਦਾ ਹੁੰਦਾ ਹੈ। ਇਸ ਕਰਕੇ ਕਹੋ ਸ਼ਬਦ ਇਕੱਠਾ ਹੈ ਤੇ ਪੱਪੇ ਨੂੰ ਔਂਕੜਾ, ਪੁਕਾਰੀਆ ਵੱਖਰਾ ਹੈ। ਕਹਿੰਦੇ ਆ ਇਹ ਪੁਕਾਰ ਕੇ ਬੁਲੰਦ ਆਵਾਜ਼ ਦੇ ਨਾਲ।